ਮੇਰੇ ਬੱਚਿਆਂ ਦਾ ਬਣ ਜਾਵੇ। ਤੂੰ ਇਹ ਸੋਚ, ਮੇਰਾ ਲੋਕ ਤੇ ਪਰਲੋਕ ਸੁਧਰ ਜਾਵੇ, ਮੇਰਾ ਲੋਕ ਤੇ ਪਰਲੋਕ ਸੁਹੇਲਾ ਹੋ ਜਾਵੇ। ਸਤਿਗੁਰੂ ਮਾਰਗ ਦੱਸਦੇ ਨੇ, ਸਾਨੂੰ ਗੁਣ ਦੱਸਦੇ ਨੇ। ਜਿਵੇਂ ਇੱਕ ਵੈਦ ਹੈ, ਇੱਕ ਵੈਦ ਸਿਰਫ ਰੋਗ ਦੇਖਣ ਜਾਣਦਾ ਹੈ, ਪਰ ਦਵਾਈ ਨਹੀਂ ਕਰਨ ਜਾਣਦਾ। ਇੱਕ ਉਹ ਵੈਦ ਹੈ, ਸਾਡੇ ਰੋਗ ਨੂੰ ਵੀ ਜਾਣਦਾ ਹੈ ਤੇ ਉਹਦੀ ਦਵਾਈ ਵੀ ਜਾਣਦਾ ਵੀ ਇਹ ਕਿਹੜੀ ਦਵਾਈ ਨਾਲ ਇਹਦਾ ਰੋਗ ਠੀਕ ਹੋਵੇਗਾ। ਤੇ ਇਸੇ ਤਰ੍ਹਾਂ ਸਤਿਗੁਰੂ ਜੀ ਵੈਦ ਨੇ, ਸਤਿਗੁਰੂ ਜੀ ਵੀ ਵੈਦ ਨੇ। ਤੇਰੇ ਅੰਦਰ ਹਉਮੈ ਦੀ ਕੋਹੜ ਦੀ ਬਿਮਾਰੀ ਚੱਕਣ ਦੇ ਗੁਰੂ ਦੀ ਬਾਣੀ ਸਮਰੱਥ ਹੈ। ਆਖੋ ਸਤਿਨਾਮ।
ਵਾਹਿਗੁਰੂ।
ਹਉਮੈ ਦੀ ਬਿਮਾਰੀ ਉਹ ਕੀ ਹੈ? ਮੇਰੇ ਜਿੰਨੀ ਸੇਵਾ, ਮੇਰੇ ਜਿੰਨਾ ਸਿਮਰਨ, ਮੇਰੇ ਜਿੰਨੀ ਸਤਸੰਗ ਕਿਸੇ ਨੇ ਨਹੀਂ ਕੀਤੀ। ਸਤਿਗੁਰੂ ਜੀ ਕਹਿੰਦੇ, ਅੰਦਰ ਨੂੰ ਘੋਖ, ਖੋਜ ਆਪਣੇ ਮਨ ਨੂੰ ਖੋਜ, ਤੂੰ ਸਤਸੰਗਤ ਕੀਤੀ, ਗੁਰੂ ਦਾ ਕੋਈ ਬਚਨ ਟਿਕਾਇਆ ਹਿਰਦੇ 'ਚ? ਤੂੰ ਸੇਵਾ ਕੀਤੀ, ਜਿੱਦਾਂ ਝਾੜੂ ਲਾ ਲਾ ਕੇ ਸਫਾਈਆਂ ਕਰਦਾ ਰਿਹਾ, ਕਿ ਮਨ ਸਾਫ਼ ਹੋਇਆ ਤੇਰਾ ਕੁਝ? ਕਿ ਆਕੜ ਹੀ ਹੈ ਤੇਰੇ ਅੰਦਰ, ਕਿ ਹਮੀ ਹੋਈ ਹੈ? ਮਤਲਬ ਭਾਵ ਆਪਣੇ ਆਪ ਦੇ ਅੰਦਰ ਨਿਗਾਹ ਮਾਰਨੀ, ਕਿਸੇ ਦੇ ਔਗਣ ਨਹੀਂ ਦੇਖਣੇ। ਆਖੋ ਸਤਿਨਾਮ। ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਗੋਲਡਨ ਚਾਂਸ, ਸੁਨਹਿਰੀ ਮੌਕਾ ਸਤਿਗੁਰ ਨੇ ਬਖਸ਼ਿਸ਼ ਕੀਤਾ ਹੈ। ਇਹ ਸਰੀਰਕ ਜਾਮਾ ਤੂੰ ਗੁਰੂ ਵਾਲਾ ਬਣ ਕੇ ਨਿਤਨੇਮ ਸਿਮਰਨ ਕਰ, ਸੰਤਾਂ ਮਹਾਂਪੁਰਖਾਂ ਗੁਰਮੁਖ ਪਿਆਰਿਆਂ ਦੀ ਸੰਗਤ ਵੀ ਕਰ, ਉਹਨਾਂ ਦੇ ਬਚਨ ਸੁਣ ਕੇ ਮੰਨਣ ਦੀ ਕੋਸ਼ਿਸ਼ ਕਰ। ਸਤਪੁਰਸ਼ ਨੂੰ ਬਚਨ ਮਨਾਉਣ ਦੀ ਕੋਸ਼ਿਸ਼ ਨਹੀਂ ਕਰਨੀ। ਆਖੋ ਸਤਿਨਾਮ। ਗੁਰਬਾਣੀ ਸਾਨੂੰ ਇਹ ਉਪਦੇਸ਼ ਦਿੰਦੀ ਹੈ, ਮੰਨਣਾ ਹੈ, ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਬਹੁਤ ਵਾਰੀ ਪੜ੍ਹਦੇ ਆ, ਸੁਣਦੇ, ਜਪਜੀ ਸਾਹਿਬ ਨੂੰ ਪੜ੍ਹ ਲੈਣਾ ਅੱਛੀ ਗੱਲ ਹੈ, ਸੁਣ ਲੈਣਾ ਅੱਛੀ ਗੱਲ ਹੈ। ਜਿਹੜਾ ਸਤਪੁਰਸ਼ਾਂ ਦੀ ਯਾਦ ਅੰਦਰ ਜੁੜੇ ਆਪਾਂ, ਜਪਜੀ ਸਾਹਿਬ ਜੀ ਦੀ ਬਾਣੀ ਨੂੰ ਪੜ੍ਹਦੇ ਪੜ੍ਹਦੇ ਜਪਜੀ ਸਾਹਿਬ ਦੀ ਬਾਣੀ ਦਾ ਰੂਪ ਹੀ ਹੋ ਗਏ। ਆਖੋ ਸਤਿਨਾਮ।
ਵਾਹਿਗੁਰੂ।